jaito dabrikhana ਸੜਕ ਤੇ ਅੱਜ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਿ ਸੱਠ ਸਾਲਾ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਨੋਹਰ ਸਿੰਘ, ਜੋ ਕਿ ਦਬੜੀਖਾਨਾ ਰੋਡ ਦੇ ਕੋਠੇ ਢਿਲਵਾ ਦਾ ਰਹਿਣ ਵਾਲਾ ਸੀ, ਨਾਈਟ ਡਿਊਟੀ ਪੂਰੀ ਕਰਕੇ ਆਪਣੇ ਘਰ ਵਾਪਸ ਜਾ ਰਿਹਾ ਸੀ। ਜਿਵੇਂ ਹੀ ਉਹ jaito dabrikhana ਸੜਕ ਦੇ ਉੱਤੇ ਪਹੁੰਚਦਾ ਹੈ, ਇੱਕ ਅਣਪਛਾਤਾ ਵਾਹਨ ਉਸ ਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਕੇ ਲਾ- ਜਿਹੜਾ ਹੈ ਗੁਜ਼ਰਦਾ ਹੈ, ਜਿਸ ਦੇ ਕਰਕੇ jaito ਦੇ ਹਸਪਤਾਲ ਦੇ ਵਿੱਚ ਉਸ ਨੂੰ ਫਿਰ ਭਰਤੀ ਕਰਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਘਟਨਾ ਦੀ ਜਾਣਕਾਰੀ ਮਿਲਦੇ ਹੀ ਥਾਣਾ jaito ਦੀ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ।
ਇਹ ਨਾ ਰਾਤ ਦੀ ਡਿਊਟੀ ਤੇ ਕਿਤੇ ਕੰਮ ਤੇ ਲੱਗੇ ਹੋਏ ਸੀਗੇ ਜੀ।
ਹਾਂਜੀ।
ਸੁਬਾਹ ਘਰੇ ਵਾਪਸ ਆ ਰਹੇ ਸੀਗੇ ਤੇ ਕੋਈ ਵਹੀਕਲ ਦੀ ਚੋਟ ਵੱਜੀ ਹੈ ਜੀ ਇਹਨਾਂ ਨੂੰ ਤੇ ਜਿਹਦੇ ਨਾਲ ਮੌਕੇ ਤੇ ਇਹਨਾਂ ਦੀ ਡੈਥ ਹੋ ਗਈ।
ਹੂੰ ਜੀ। ਕੋਈ ਪਤਾ ਲੱਗਿਆ ਕਾਹਦੇ ਨਾਲ?
ਨਹੀਂ, ਹਜੇ ਤੱਕ ਕੋਈ ਕਨਫਰਮ ਨਹੀਂ ਹੋਇਆ ਜੀ।
ਕਾਹਦੇ ਤੇ ਆ ਰਹੇ ਸੀ ਜੀ?
ਇਹ ਮੋਟਰਸਾਈਕਲ ਤੇ ਸੀਗੇ ਜੀ।
ਹਾਂਜੀ।
ਸਾਨੂੰ ਕਿਉਂਕਿ ਇਹ ਸੁਬਾਹ ਪੰਜ ਕੁ ਵਜੇ ਤੈਨੂੰ ਘਰੇ ਆ ਜਾਂਦੇ, ਸਾਨੂੰ ਸੱਤ ਵਜੇ ਕਾਲ ਆਈ ਹੈ ਜੀ ਇਹਨਾਂ ਦੀ ਵੀ ਐਂ ਕਰਕੇ ਇੱਥੇ ਵੀ ਐਕਸੀਡੈਂਟ ਹੋਇਆ ਪਿਆ, ਵੀ ਆ ਕੇ ਦੇਖ ਲਓ।
ਹੂੰ ਜੀ।
ਆਪਾਂ ਜਾ ਕੇ ਦੇਖਿਆ ਤਾਂ ਆਪਣਾ ਬੰਦਾ ਸੀਗਾ ਜੀ।
ਓਕੇ, ਕੋਈ ਪਹਿਚਾਣ ਵਗੈਰਾ?
ਪਹਿਚਾਣ ਮੇਰੇ ਫਾਦਰ ਸਾਹਿਬ ਹੀ ਹੈ।
ਫਾਦਰ ਸਾਹਿਬ ਹੈ। ਕੀ ਨਾਮ ਕੀ ਸੀ ਇਹਨਾਂ ਦਾ?
ਇਹਨਾਂ ਦਾ ਨਾਮ ਮਨੋਹਰ ਸਿੰਘ ਹੈ ਜੀ।
ਕਿੰਨੀ ਹੈ ਇਹਨਾਂ ਦੀ?
ਉਮਰ ਇਹਨਾਂ ਦੀ ਪੈਂਹਠ ਕੁ ਸਾਲ ਹੈ ਜੀ।
ਪੈਂਹਠ ਸਾਲ ਹੈ। ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਪੁਲਿਸ ਵਾਲੇ ਨਾਲ ਹੀ ਹੈ ਜੀ, ਸਾਰਾ ਕੁਝ ਉਹਨਾਂ ਦੀ ਨਿਗਰਾਨੀ 'ਚ ਹੀ ਹੋ ਰਿਹਾ ਜੀ।
ਸਾਨੂੰ ਅ, ਸਾਢੇ ਕੁ ਛੇ ਵਜੇ ਫੋਨ ਆਇਆ ਜੀ, ਕੋਈ ਐਕਸੀਡੈਂਟ ਹੋਇਆ ਦਬੜੀਖਾਨਾ ਰੋਡ ਤੇ।
ਹੂੰ
ਤੇ ਅਸੀਂ ਮੌਕੇ ਤੇ ਗਏ ਤੇ ਡੈੱਡ ਬੋਡੀ ਬਈ ਜੀ ਆਪਣੇ ਚੜ੍ਹਦੀ ਕਲਾ ਵਾਲੇ ਇਹ ਵੀ ਮੌਕੇ ਤੇ ਪਹੁੰਚੇ ਸੀਗੇ।
ਹਾਂਜੀ।
ਅਸੀਂ ਇਹਨਾਂ ਦੇ ਕੋਲੇ ਜਾ ਕੇ ਡੈੱਡ ਬੋਡੀ ਚੁਕਾਤੀ, ਉਹਨਾਂ ਦੇ ਵਾਰਸ ਆ ਗਏ ਸੀਗੇ।
ਜੀ।
ਇਹ ਬੰਦਾ ਆਪਣਾ ਹੈਗਾ ਦਰ- ਅ, ਮਨੋਹਰ ਸਿੰਘ ਸਾਨੂੰ ਦਰਸ਼ਨ ਸਿੰਘ, ਕੋਠੇ ਢਿੱਲਮ ਵਾਲੇ ਉੱਥੋਂ ਦਾ ਹੈ, ਉਹਦਾ ਬੇਟਾ ਆ ਗਿਆ ਸੀਗਾ ਇਹ ਮੌਕੇ ਤੇ।
ਹਾਂਜੀ।
ਤੇ ਅਸੀਂ ਡੈੱਡ ਬੋਡੀ ਨੂੰ ਇੱਥੇ ਸਿਵਲ ਹਸਪਤਾਲ ਲੈ ਆਏ jaito.
ਜੀ ਜੀ।
ਡਾਕਟਰ ਸਾਹਿਬ ਨੇ ਇੱਥੇ ਕਹਿਤਾ ਮੋਰਚਰੀ 'ਚ ਰੱਖਣ ਦਾ।
ਕੀ ਮਤਲਬ ਕਿ ਕੋਈ ਐਕਸੀਡੈਂਟ ਕਦ ਨਾਲ ਹੋਇਆ, ਪਤਾ ਲੱਗਿਆ?
ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ, ਅਣਪਛਾਤੇ ਨਾਲ ਹੋਇਆ ਜੀ। ਹਜੇ ਕੋਈ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ ਜੀ।
ਉਮ- ਉਮਰ ਕਿੰਨੀ ਹੈ ਇਹਨਾਂ ਦੀ?
ਉਮਰ ਪੈਂਹਠ ਸਾਲ ਦੇ ਤੱਕ ਦੱਸਦੇ ਜੀ।
ਪਤਾ ਲੱਗਿਆ ਵੀ ਕਾਹਦੇ ਕੀ ਕੰਮ ਕਰਦੇ ਕੀ ਹੈ?
ਇਹ ਕੋਈ ਪ੍ਰਾਈਵੇਟ ਨੌਕਰੀ ਕਰਦੇ ਸੀ, ਚੌਕੀਦਾਰ ਜੀ।
ਚੌਂਕੀਦਾਰ ਕਰਦੇ।
ਹਾਂਜੀ ਹਾਂਜੀ।
ਠੀਕ ਹੈ ਜੀ, ਤੁਹਾਡਾ ਸ਼ੁਭ ਨਾਮ?
ਅ, ਹੌਲਦਾਰ ਨਛੱਤਰ ਸਿੰਘ ਜੀ।
ਸਾਡੇ ਇੱਕ ਐਮਰਜੈਂਸੀ ਨੰਬਰ ਚੜ੍ਹਦੀ ਕਲਾ ਵੈਲਫੇਅਰ ਤੇ ਸੂਚਨਾ ਦਿੱਤੀ ਸੀ ਕਿਸੇ ਨੇ ਵੀ ਦਬੜੀਖਾਨਾ ਰੋਡ ਤੇ ਇੱਕ ਬਜ਼ੁਰਗ ਜ਼ਖਮੀ ਹਾਲਤ ਵਿੱਚ, ਜਿਸ ਨੂੰ ਕਿਸੇ ਅਣਪਛਾਤੇ ਵਹੀਕਲ ਦੀ ਫੇਟ ਵੱਜੀ ਹੈ, ਉੱਥੋਂ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ।
ਹੂੰ
ਤੁਰੰਤ ਇਸ ਘਟਨਾ ਸਥਾਨ ਤੇ ਪਹੁੰਚੇ ਐਸਆਈ ਗੁਰਮੁਖ ਸਿੰਘ ਤੇ ਬਾਈ ਨਛੱਤਰ ਸਿੰਘ ਦੀ ਨਿਗਰਾਨੀ ਹੇਠ ਚੱਕਿਆ, ਸਿਵਲ ਹਸਪਤਾਲ ਚ ਲੈ ਕੇ ਆਏ ਆ।
ਐਕਸੀਡੈਂਟ ਕਾਹਦੇ ਨਾਲ ਹੋਇਆ?
ਐਕਸੀਡੈਂਟ ਅਣਪਛਾਤੇ ਵਹੀਕਲ ਨਾਲ ਵੱਜਿਆ ਜੀ।
ਜੀ, ਉਮਰ ਕਿੰਨੀ ਹੈ ਇਹਨਾਂ ਦੀ?
ਸੱਠ ਤੋਂ ਪੈਂਹਠ ਸਾਲ ਹੈ ਜੀ।
ਕੀ ਹੁਣ ਇਹਨਾਂ ਦੀ ਮੌਤ ਹੋ ਚੁੱਕੀ ਹੈ ਕਿ?
ਹਾਂਜੀ ਹਾਂਜੀ ਸਰ, ਇਸ ਦੀ ਮੌਤ ਹੋ ਚੁੱਕੀ ਹੈ ਜੀ।
ਜੀ, ਕੋਈ ਪੁਲਿਸ ਕਾਰਵਾਈ ਕਰ ਰਹੀ ਹੈ?
ਪੁਲਿਸ ਸਰ ਆਏ ਵੀ ਆ ਗੁਰਮੁਖ ਸਿੰਘ ਜੀ ਤੇ ਬਾਈ ਨਛੱਤਰ ਸਿੰਘ ਜੀ।
ਕੀ ਕੰਮ ਕੀ ਕਰਦੇ ਸੀ ਇਹ?
ਇਹ ਕਿਸੇ ਚੌਂਕੀਦਾਰੀ ਕਰਦੇ।